ਟੋਪੀਆਂ ਤੁਸੀਂ ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ। ਕੋਲ ਗੱਲ ਤੁਹਾਡੇ ਵਾਸਤੇ ਤੂੰ ਬੜਾ ਬਦਮਾਸ਼ ਆ।
ਬਾਈ, ਇੱਕ ਗੱਲ ਅੱਜ ਕੱਲ ਬੜੀ ਪ੍ਰਚਲਿਤ ਹੋਈ ਆ ਸ਼ਹੀਦੀ ਜੋੜ ਮੇਲੇ ਤੇ ਟੋਪੀਆਂ ਵਾਲੀ, ਜਿਹੜੀਆਂ ਟੋਪੀਆਂ ਤਾਰੀਆਂ ਗਈਆਂ ਨੇ।
ਟੋਪੀਆਂ ਤੁਸੀਂ ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ। ਕੋਲ ਗੱਲ ਤੁਹਾਡੇ ਵਾਸਤੇ ਤੂੰ ਬੜਾ ਬਦਮਾਸ਼ ਆ।
ਤੁਹਾਡੇ ਹਿਸਾਬ ਨਾਲ ਕੌਣ ਗਲਤ ਨੇ, ਟੋਪੀਆਂ ਲਾਉਣ ਵਾਲੇ ਜਾਂ ਟੋਪੀਆਂ ਪਾਉਣ ਵਾਲੇ?
ਭਾਈ, ਮੈਂ ਵੀ ਦੇਖਿਆ ਯਾਰ, ਇਹ ਮਸਲਾ ਨਾ ਬੜਾ ਭਖਿਆ ਹੋਇਆ ਇਸ ਵਾਰ। ਅੱਗੇ ਵੀ ਹਰੇਕ ਸਭਾ ਦੇ ਉੱਤੇ ਇਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਪਤਾ ਨਹੀਂ ਕਿਉਂ ਇਸ ਮਾਮਲੇ ਤੇ ਕਮੇਟੀਆਂ ਨਹੀਂ ਕੁਝ ਬੋਲਦੀਆਂ ਹੈਗੀਆਂ। ਮੈਨੂੰ ਗਲਤੀ ਉਹਨਾਂ ਦੀ ਵੀ ਲੱਗਦੀ ਆ ਜਿਹੜੇ ਟੋਪੀਆਂ ਪਾ ਕੇ ਆਉਂਦੇ ਆ, ਗਲਤੀ ਉਹਨਾਂ ਦੀ ਵੀ ਆ ਜਿਨ੍ਹਾਂ ਨੇ ਟੋਪੀਆਂ ਲਾਈਆਂ। ਦੇਖੋ, ਇੱਥੇ ਦੋ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇੱਕ ਤਾਂ ਸੰਗਤ ਨੂੰ ਅਵੇਅਰ ਹੋਣਾ ਚਾਹੀਦਾ ਵੀ ਅਸੀਂ ਚੱਲੇ ਕਿੱਥੇ ਆ, ਹਨਾ। ਤੁਸੀਂ ਦੇਖੋ ਵੀ ਜਦੋਂ ਅਸੀਂ ਇਸ ਧਰਤੀ ਦੇ ਉੱਤੇ ਆਉਂਦੇ ਆ ਤਾਂ ਸਾਨੂੰ ਚਾਹੀਦਾ ਵੀ ਅਸੀਂ ਸਿਰਾਂ ਦੇ ਉੱਤੇ ਰੁਮਾਲ ਬੰਨ੍ਹ ਕੇ ਜਾਂ ਫਿਰ ਪਰਨਾ ਬੰਨ੍ਹ ਲਓ ਜਾਂ ਫਿਰ ਕਿਸੇ ਤੋਂ ਪੱਗ ਬਣਾ ਲਓ। ਜਿਹੜੇ ਨਹੀਂ ਸਰਦਾਰ ਹੈਗੇ, ਜਿਹੜੇ ਟੋਪੀਆਂ ਪਾ ਕੇ ਆਉਂਦੇ, ਉਹਨਾਂ ਦੀ ਗੱਲ ਕਰਦੇ ਆ ਵੀ ਤੁਸੀਂ ਸਿਰ ਉਸ ਤਰੀਕੇ ਨਾਲ ਢੱਕ ਕੇ ਆਓ ਵੀ ਤੁਹਾਨੂੰ ਕੋਈ ਕਵੇ ਹੀ ਨਾ ਭਾਈ ਤੁਸੀਂ ਟੋਪੀ ਲਾਓ, ਹਨਾ। ਤੇ ਦੂਜੀ, ਜਿਹੜੇ ਬੱਚਿਆਂ ਨੇ ਭੁਝੰਗੀ ਸਿੰਘਾਂ ਨੇ ਉਹ ਕੀਤਾ, ਟੋਪੀਆਂ ਲਾਈਆਂ, ਨੇਜਿਆਂ ਤੇ ਟੰਗੀਆਂ, ਉਹ ਵੀ ਗਲਤ ਆ। ਜਿਹੜੇ ਬੰਦੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਚਾਹੀਦਾ ਭਾਈ ਅਸੀਂ ਇੱਕ ਤਾਂ ਪੂਰਾ ਇਤਿਹਾਸ ਤੋਂ ਜਾਣੂ ਹੋਈਏ ਤੇ ਜਿਹਦੀ ਟੋਪੀ ਲਾਈ ਉਹਨੂੰ ਇਤਿਹਾਸ ਦੱਸੀਏ ਵੀ ਅਸੀਂ ਟੋਪੀ ਤੁਹਾਡੀ ਲਾਈ ਕਾਹਤੋਂ ਆ, ਹਨਾ। ਤੇ ਦੂਜਾ ਇੱਕ ਇਹ ਵੀ ਆ ਵੀ ਜੇ ਤੁਸੀਂ ਉਹ ਬੰਦੇ ਦੀ ਟੋਪੀ ਲਾਤੀ, ਉਹ ਫਿਰ ਨੰਗੇ ਸਿਰ ਤੁਰਿਆ ਹੁੰਦਾ, ਹਨਾ। ਜਾਂ ਤਾਂ ਉਹਨੂੰ ਫਿਰ ਤੁਸੀਂ ਉਹਦੇ ਸਿਰ ਤੇ ਪਰਨਾ ਬੰਨੋ, ਹਨਾ, ਵੀ ਨਾਲ ਪਰਨੇ ਵੀ ਰੱਖੋ, ਭਾਈ ਆ ਬਾਈ ਆ ਤੇਰੀ ਟੋਪੀ ਸਾਨੂੰ ਦੇ ਦੇ, ਆ ਪਰਨਾ ਲੈ ਲਾ, ਤੇ ਟੋਪੀ ਵੀ ਭਾਵੇਂ ਉਹਨੂੰ ਹੀ ਦੇ ਦਿਓ ਯਾਰ ਵੀ ਚੱਲ ਤੂੰ ਘਰੇ ਜਾ ਕੇ ਆਪਣੇ ਜਿੱਦਾਂ ਮਰਜ਼ੀ ਪਾਈ ਚੱਲ ਆ, ਉਰੇ ਪਰ ਪਰਨਾ ਬੰਨ ਲਾ। ਜੇ ਪਰਨਾ ਨਹੀਂ ਜਾਂ ਉਹਨੂੰ ਰੁਮਾਲ ਦੇ ਦਿਓ, ਹਨਾ। ਜਿੱਥੇ ਆਪਾਂ ਲੱਖਾਂ ਦੇ ਲੰਗਰ ਲਾਉਂਦੇ ਆ, ਦੇਖੋ ਤੁਸੀਂ ਥਾਂ ਥਾਂ ਤੇ ਲੰਗਰ ਲੱਗੇ ਹੋਏ ਆ ਇੱਥੇ। ਜੇ ਆਪਾਂ ਇੱਕ ਲੰਗਰ ਸਰੋਪਿਆਂ ਦਾ ਲਾ ਲਾਂਗੇ, ਰੁਮਾਲਾਂ ਦਾ ਲਾ ਲਾਂਗੇ ਤਾਂ ਕਿੱਡੀ ਕੁ ਗੱਲ ਆ। ਆਪਾਂ ਰੁਮਾਲ ਵੰਡਦੇ ਆ, ਨਾਲੇ ਉਹਨਾਂ ਨੂੰ ਇਤਿਹਾਸ ਦੱਸਦੇ ਆ ਭਾਈ ਇੱਥੇ ਟੋਪੀ ਪਾਉਣੀ ਕਾਹਤੇ ਨਹੀਂ। ਇੱਕ ਮੈਂ ਤੁਹਾਨੂੰ ਹੋਰ ਤੈਨੂੰ ਤਾਂ ਗੱਲ ਦੱਸਦਾ, ਨਾਲੇ ਆਪਣੇ ਦਰਸ਼ਕ ਜਿਹੜੇ ਇਹ ਵੀਡੀਓ ਦੇਖ ਰਹੇ ਨੇ। ਦੇਖੋ, ਟੋਪੀ ਜਿਹੜੀ ਆ ਉਹ ਗੁਲਾਮੀ ਦਾ ਪ੍ਰਤੀਕ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਸਤਾਰੇ ਬਖਸ਼ੇ, ਹਨਾ, ਉਹ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤਾਂ ਜਿਹੜੀਆਂ ਦਸਤਾਰਾਂ ਨੇ ਉਹ ਸਿਰਫ ਰਾਜੇ ਬੰਨ੍ਹਦੇ ਹੁੰਦੇ ਸੀਗੇ, ਵੀ ਜਿਹੜੇ ਰਾਜੇ ਨੇ ਉਹੀ ਦਸਤਾਰਾਂ ਬੰਨ੍ਹ ਸਕਦੇ, ਹੋਰ ਕੋਈ ਨਹੀਂ ਬੰਨ੍ਹ ਸਕਦਾ। ਜਿਹੜੇ ਟੋਪੀ ਪਾਉਂਦੇ ਸੀਗੇ ਉਹਨਾਂ ਨੂੰ ਨੀਚਾ ਦਿਖਾਉਣ ਵਾਸਤੇ ਉਹਨਾਂ ਦੇ ਟੋਪੀ ਪਾਈ ਜਾਂਦੀ ਸੀ ਵੀ ਇਹ ਛੋਟੇ ਵਰਗ ਦੇ ਲੋਕ ਆ, ਜਾਂ ਆਪਾਂ ਕਿਸੇ ਦੀ ਬੇਇੱਜ਼ਤੀ ਕਰਨੀ ਆ ਜਾਂ ਕਿਸੇ ਦਾ ਮਜ਼ਾਕ ਬਣਾਉਣਾ, ਉਹਦੇ ਟੋਪੀ ਪਾਉਂਦੇ ਹੁੰਦੇ ਸੀਗੇ। ਤੇ ਇਹ ਟੋਪੀਆਂ ਅਸੀਂ ਆਪਣਾ ਫੈਸ਼ਨ ਬਣਾ ਲਿਆ। ਸਾਨੂੰ ਇਤਿਹਾਸ ਤੋਂ ਜਾਣੂ ਹੋਣਾ ਪੈਣਾ ਵੀ ਅਸੀਂ ਟੋਪੀਆਂ ਕਿਉਂ ਪਾ ਰਹੇ ਆ, ਹਨਾ। ਸੋ ਇੱਕ ਗੱਲ ਇਹ ਹੋ ਗਈ। ਦੂਜੀ ਗੱਲ ਇਹ ਆ ਵੀ ਜਦੋਂ ਅਸੀਂ ਇਸ ਥਾਂ ਤੇ ਆਉਂਦੇ ਆ ਤਾਂ ਸਾਨੂੰ ਚਾਹੀਦਾ ਹੈ ਵੀ ਅਸੀਂ ਜਿਹੜੀ ਜਗ੍ਹਾ ਤੇ ਚੱਲੇ ਆ ਉੱਥੋਂ ਦੀ ਜਾਣਕਾਰੀ ਲੈ ਕੇ ਚੱਲੀਏ। ਤੇ ਕਿਤੇ ਨਾ ਕਿਤੇ ਚੰਗੀ ਗੱਲ ਵੀ ਆ ਕਿ ਟੋਪੀਆਂ ਲਹਾ ਲਈਆਂ ਗਈਆਂ, ਅੱਗੇ ਤੋਂ ਹੁਣ ਉਹ ਕਦੀ ਵੀ ਧਾਰਮਿਕ ਸਥਾਨਾਂ ਤੇ ਐਵੇਂ ਨਹੀਂ ਜਾਣਗੇ। ਅੱਗੇ ਤੋਂ ਉਹ ਦਸਤਾਰਾਂ ਬੰਨ੍ਹ ਕੇ ਆਉਣਗੇ ਜਾਂ ਫਿਰ ਰੁਮਾਲ ਬੰਨ੍ਹ ਕੇ ਜਾਂ ਪਰਨੇ ਬੰਨ੍ਹ ਕੇ ਆਉਣਗੇ, ਠੀਕ ਆ।
ਨਿਹੰਗ ਸਿੰਘਾਂ ਨੂੰ, ਜਿਹੜੇ ਭਚੰਗੀ ਵੀਰ ਸੀਗੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਭਾਈ, ਤੁਸੀਂ ਜਦੋਂ ਵੀ ਇਦਾਂ ਦੀ ਕੋਈ ਗੱਲ ਕਰਦੇ ਹੋ ਤਾਂ ਉਹਨੂੰ ਇਤਿਹਾਸ ਦੱਸੋ ਵੀ ਤੇਰੀ ਟੋਪੀ ਲਾਹੀ ਕਾਹਤੇ ਆ, ਤੇ ਉਹਨੂੰ ਪਰਨਾ ਵੀ ਦੇਵੋ ਤੇ ਜਾਂ ਫਿਰ ਉਹਦੇ ਰੁਮਾਲ ਬੰਨੋ। ਤੀਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਕਹਿੰਦੇ ਨੇ ਵੀ ਗਲਤ ਕਰਿਆ ਇਹ ਨਿਹੰਗ ਸਿੰਘਾਂ ਨੇ, ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਸਕੂਲ ਜਾਂਦੇ ਹੋ ਤਾਂ ਤੁਸੀਂ ਡਰੈਸ ਪਾ ਕੇ ਜਾਂਦੇ ਹੋ ਨਾ? ਜੇ ਤੁਸੀਂ ਸਕੂਲ ਦੀ ਡਰੈਸ ਨਹੀਂ ਪਾ ਕੇ ਜਾਓਗੇ ਤਾਂ ਮੈਡਮ ਤੁਹਾਨੂੰ ਪਨਿਸ਼ਮੈਂਟ ਕਰਦੇ ਆ ਨਾ, ਹਨਾ? ਹਾਂ ਜਾਂ ਨਾ 'ਚ ਜਵਾਬ ਦਿਓ। ਤੁਸੀਂ ਕਮੈਂਟ ਬਾਕਸ ਵਿੱਚ ਲਿਖਿਓ ਵੀ ਮੇਰੀਆਂ ਗੱਲਾਂ ਸਹੀ ਨੇ ਜਾਂ ਗਲਤ ਨੇ। ਮੈਂ ਦੋਨਾਂ ਦਾ ਪੱਖ ਦੱਸ ਰਿਹਾ ਵੀ ਕੌਣ ਸਹੀ ਸੀ, ਕੌਣ ਗਲਤ ਹੈ, ਠੀਕ ਹੈ। ਜਦੋਂ ਆਪਾਂ ਕਿਤੇ ਜਾਂਦੇ ਆ ਜਾਂ ਫੌਜ ਦੇ ਵਿੱਚ ਭਰਤੀ ਹੁੰਦੇ ਹਾਂ, ਉੱਥੇ ਵੀ ਡਰੈਸ ਪਾਉਣੀ ਪੈਂਦੀ ਹੈ, ਸਕੂਲ 'ਚ ਜਾਂਦੇ ਹਾਂ, ਉੱਥੇ ਵੀ ਡਰੈਸ ਪਾਉਣੀ ਪੈਂਦੀ ਹੈ। ਜੇ ਨਹੀਂ ਪਾਉਂਦੇ ਤਾਂ ਸਾਨੂੰ ਪਨਿਸ਼ਮੈਂਟ ਮਿਲਦੀ ਹੈ। ਇਹ ਕਿਤੇ ਨਾ ਕਿਤੇ ਸਾਡੀ ਪਨਿਸ਼ਮੈਂਟ ਆ, ਇਹਦਾ ਗੁੱਸਾ ਨਾ ਕਰੋ, ਠੀਕ ਹੈ। ਇਹਦੇ ਤੋਂ ਸਮਝੋ, ਇਹਦੇ ਤੋਂ ਆਪਣੇ ਆਪ ਨੂੰ ਠੀਕ ਕਰੋ ਵੀ ਯਾਰ ਸਾਡੀ ਗਲਤੀ ਸੀ, ਠੀਕ ਆ, ਵੀ ਅਸੀਂ ਟੋਪੀ ਪਾ ਕੇ ਨਹੀਂ ਜਾਣਾ ਹੈਗਾ ਉੱਥੇ। ਖੈਰ ਜੇ ਪਾ ਕੇ ਵੀ ਆਏ ਹੋ ਤਾਂ ਤੁਸੀਂ ਥੋੜਾ ਜਿਹਾ ਉਸ ਚੀਜ਼ ਨੂੰ ਸਮਝੋ ਤੇ ਅੱਗੇ ਤੋਂ ਪਰਨੇ ਬੰਨ੍ਹ ਕੇ ਜਾਂ ਫਿਰ ਟੋਪੀਆਂ ਪਾ ਕੇ ਆਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਵੀਰ ਇੱਥੇ ਟੋਪੀਆਂ ਪਾ ਕੇ ਆਏ ਸੀਗੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਸ ਗੱਲ ਦਾ ਗੁੱਸਾ ਨਾ ਕਰਨ। ਤੇ ਜਿਹੜੇ ਵੀਰਾਂ ਨੇ ਇਹ ਟੋਪੀਆਂ ਜਿਹੜੀਆਂ ਲਾਹਤੀਆਂ ਸੀਗੀਆਂ, ਉਹ ਵੀ ਜ਼ਰੂਰ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਲਾਉਂਦੇ ਹੋ, ਠੀਕ ਹੈ, ਕੋਈ ਗੱਲ ਨਹੀਂ, ਪਰ ਤੁਸੀਂ ਨਾਲ ਉਹਨਾਂ ਨੂੰ ਸਰੋਪਾ ਜਾਂ ਫਿਰ ਰੁਮਾਲ ਵੀ ਜਿਹੜੇ ਉਹ ਜ਼ਰੂਰ ਦਿਆ ਕਰੋ।
ਅੱਛਾ ਬਾਈ, ਇੱਕ ਗੱਲ ਹੋਰ ਕਰਨੀ ਸੀ। ਮੈਂ ਇੱਕ ਚੀਜ਼ ਆਬਜ਼ਰਵ ਕੀਤੀ ਹੈ ਵੀ ਜਦੋਂ ਉਹ ਪਾਲਕੀ ਸਾਹਿਬ ਨਿਕਲਦੀ ਹੈ ਸ਼ਹੀਦੀ ਜੋੜ ਮੇਲੇ ਦੇ ਆਖਰੀ ਦਿਨ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਜੋ ਲੰਗਰ ਵਾਲੀਆਂ ਟਰਾਲੀਆਂ ਹੁੰਦੀਆਂ ਨੇ ਜਾਂ ਫਿਰ ਲੋਕ ਸ਼ਰਧਾ ਨਾਲ ਜਿਹੜੇ ਆਏ ਹੁੰਦੇ ਨੇ ਟਰਾਲੀਆਂ ਤੇ, ਉਹ ਨਾਲ ਦੀ ਨਾਲ ਹੀ ਟਰਾਲੀਆਂ ਨਿਕਲਣ ਲੱਗ ਜਾਂਦੀਆਂ ਨੇ, ਜਿਸ ਦੇ ਕਰਕੇ ਜਿਹੜੀ ਸੰਗਤ ਪੈਦਲ ਆਈ ਹੁੰਦੀ ਹੈ ਉਹਨਾਂ ਨੂੰ ਬੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ। ਤੇ ਮੈਨੂੰ ਇਹ ਚੀਜ਼ ਲੱਗਦੀ ਹੈ ਵੀ ਇਹ ਚੀਜ਼ ਥੋੜੀ ਜਿਹੀ ਘੱਟ ਹੋਣੀ ਚਾਹੀਦੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਦੇ ਬਾਰੇ?
ਹਾਂ ਬਾਈ, ਮੈਂ ਵੀ ਇਹ ਚੀਜ਼ ਅਬਜ਼ਰਵ ਕੀਤੀ ਆ। ਜਦੋਂ ਪਾਲਕੀ ਸਾਹਿਬ ਨਿਕਲਦੀ ਆ, ਨਾਲ ਹੀ ਟਰਾਲੀਆਂ ਜਿਹੜੇ ਲੰਗਰ ਨੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ, ਨਾਲ ਹੀ ਉਹ ਫਿਰ ਆਪਣਾ ਟਰਾਲੀਆਂ, ਸੰਗਤ ਵਾਪਸ ਜਾਣੀ 1 ਮਿੰਟ 'ਚ ਸ਼ੁਰੂ ਹੋ ਜਾਂਦੀ ਆ। ਹਾਲਾਂਕਿ ਇੱਥੋਂ ਤੱਕ ਵੀ ਪਾਲਕੀ ਸਾਹਿਬ ਦੇ ਪਿੱਛੇ ਹੀ ਟਰਾਲੀਆਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਵੀ ਅਸੀਂ ਵੀ ਨਾਲ ਹੀ ਨਿਕਲ ਜਾਂਗੇ। ਇਹ ਚੀਜ਼ ਮੈਨੂੰ ਵੀ ਗਲਤ ਲੱਗਦੀ ਆ, ਕਿਉਂਕਿ ਸੰਗਤ ਜਿਹੜੀ ਹੈ ਉਹ ਬਹੁਤ ਵੱਡੀ ਗਿਣਤੀ 'ਚ ਆਈ ਹੁੰਦੀ ਆ 13 ਪੋਹ ਨੂੰ ਪਾਲਕੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਤੇ ਜਦੋਂ ਪਾਲਕੀ ਸਾਹਿਬ ਨਿਕਲਦੀ ਆ, ਨਾਲ ਹੀ ਆਪਾਂ ਟਰਾਲੀਆਂ ਵੀ ਨਾਲ ਹੀ ਤੋਰ ਲੈਂਦੇ ਹਾਂ, ਉਹਦੇ ਨਾਲ ਰਸ਼ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਸਿਸਟਮ ਜਿਹੜਾ ਆਊਟ ਆਫ ਕੰਟਰੋਲ ਹੋ ਜਾਂਦਾ। ਇਹਦੇ ਬਾਰੇ ਵੀ ਗੌਰ ਕਰਨੀ ਚਾਹੀਦੀ ਹੈ। ਜਦੋਂ ਲੰਗਰ ਵਾਲਿਆਂ ਦੀ ਮੀਟਿੰਗ ਹੁੰਦੀ ਹੈ ਪਹਿਲਾਂ, ਆਪਣਾ ਲੰਗਰ ਲਾਉਣ ਤੋਂ ਪਹਿਲਾਂ ਜਦੋਂ ਮੀਟਿੰਗ ਹੁੰਦੀ, ਉਹਦੇ ਵਿੱਚ ਇਹ ਗੱਲ ਜ਼ਰੂਰ ਰੱਖੀ ਜਾਵੇ ਵੀ ਜਦੋਂ ਆਪਣੇ ਸਮਾਪਤੀ ਹੋ ਜਾਂਦੀ ਹੈ, ਭਾਵੇਂ ਲੰਗਰਾਂ ਦੀ ਸਮਾਪਤੀ ਕਹਿ ਲਓ ਜਾਂ ਫਿਰ ਪਾਲਕੀ ਸਾਹਿਬ ਜਦੋਂ ਆਪਣਾ ਜੋਤੀ ਸਰੂਪ ਸਾਹਿਬ ਤੱਕ ਪਹੁੰਚ ਜਾਂਦੇ ਨੇ, ਉਹ ਤੋਂ ਬਾਅਦ ਜਦੋਂ ਆਪਾਂ ਜਾਣਾ ਸ਼ੁਰੂ ਕਰ ਦਿੰਦੇ ਹਾਂ, ਉਹ ਥੋੜਾ ਰੁਕ ਕੇ ਜਾਇਆ ਜਾਵੇ ਜਾਂ ਰਾਤ ਦੇ ਸਮੇਂ ਰਸਤਾ ਖੋਲ੍ਹ ਦਿੱਤਾ ਜਾਵੇ ਟਰਾਲੀਆਂ ਵਾਸਤੇ ਵੀ ਤੁਸੀਂ ਰਾਤੋਂ ਰਾਤ ਨਿਕਲਣਾ ਨਿਕਲ ਜਾਓ, ਜਾਂ ਫਿਰ ਦੂਜੇ ਦਿਨ ਵਾਪਸੀ ਤੁਸੀਂ ਕਰੋ, ਉਹ ਜ਼ਿਆਦਾ ਸਹੀ ਰਹੂਗਾ। ਪਰ ਇਹ ਵੀ ਆ ਵੀ ਬਹੁਤ ਵੀਰ ਜਿਹੜੇ ਨੇ ਉਹ 15 ਦਿਨ ਤੋਂ ਹੀ ਘਰ ਛੱਡ ਕੇ ਹਨਾ ਬੈਠੇ ਹੁੰਦੇ ਆ, ਉਹਨਾਂ ਦੀ ਵੀ ਭਾਵਨਾ ਹੁੰਦੀ ਹੈ ਤੇ ਉਹਨਾਂ ਨੇ ਵੀ ਫਿਰ ਵਾਪਸ ਘਰ ਜਾਣਾ ਹੁੰਦਾ। ਸੋ ਦੋਨੇ ਚੀਜ਼ਾਂ ਸਹੀ ਨੇ, ਪਰ ਮੈਨੂੰ ਲੱਗਦਾ ਵੀ ਇਹ ਜੇ ਆਪਣਾ ਮੀਟਿੰਗ ਦੇ ਵਿੱਚ ਇਸ ਬਾਬਤ ਚਰਚਾ ਹੋਵੇ ਤਾਂ ਕੋਈ ਵਧੀਆ ਹੱਲ ਜਿਹੜਾ ਇਸ ਚੀਜ਼ ਦਾ ਨਿਕਲ ਸਕਦਾ।
ਅੱਛਾ ਬਾਈ, ਇੱਕ ਗੱਲ ਹੋਰ ਮੈਂ ਅਬਜ਼ਰਵ ਕੀਤੀ ਹੈ ਵੀ ਇਸ ਵਾਰ ਜਿਹੜੀ ਹੁੱਲੜਬਾਜ਼ੀ ਹੈ ਉਹ ਬਹੁਤ ਜ਼ਿਆਦਾ ਘੱਟ ਹੋਈ ਹੈ ਤੇ ਮੁੰਡਿਆਂ ਨੇ ਇਸ ਵਾਰੀ ਜਿਵੇਂ ਟਰੈਕਟਰਾਂ ਤੇ ਹਨਾ ਆਪਣੇ ਸਪੀਕਰ ਬਹੁਤ ਘੱਟ ਲਾਏ ਨੇ, ਜੇ ਲਾਏ ਵੀ ਨੇ ਤਾਂ ਉਹ ਘੱਟ ਆਵਾਜ਼ ਦੇ ਵਿੱਚ ਲਾਏ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
100% ਇਹਦੇ ਨਾਲ ਸਹਿਮਤ ਹਾਂ ਤੁਹਾਡੇ ਨਾਲ ਬਈ ਇਸ ਵਾਰ ਹੁੱਲੜਬਾਜ਼ੀ ਜ਼ਰੂਰ ਘੱਟ ਦੇਖਣ ਨੂੰ ਮਿਲੀ ਹੈ, ਇਹ ਚੀਜ਼ ਜ਼ਰੂਰ ਹੈਗੀ ਆ। ਟਰਾਲੀਆਂ ਤੇ ਵੀ ਲੋਕ ਆਏ ਨੇ, ਤੁਰ ਕੇ ਵੀ ਆਉਂਦੇ ਰਹੇ ਨੇ, ਸਾਡੀਆਂ ਭੈਣਾਂ ਮਾਵਾਂ ਵੀ ਜਿਹੜੀਆਂ ਆਉਂਦੀਆਂ ਰਹੀਆਂ ਨੇ। ਨਹੀਂ ਤਾਂ ਲੋਕਾਂ ਦੇ ਨਾ ਮਨਾਂ 'ਚ ਡਰ ਹੁੰਦਾ ਸੀ ਵੀ ਉੱਥੇ ਨਹੀਂ ਲੈ ਕੇ ਜਾਣਾ ਭੈਣਾਂ ਨੂੰ ਜਾਂ ਘਰਦਿਆਂ ਨੂੰ, ਵੀ ਉੱਥੇ ਹੁੱਲੜਬਾਜ਼ੀ ਬਹੁਤ ਹੁੰਦੀ ਆ। ਪਰ ਇਸ ਵਾਰ ਬਹੁਤ ਘੱਟ ਸੀਗੀ ਤੇ ਇਸ ਵਾਰ ਨਾ ਪੌਂਪੂ ਜੇ ਸੁਣਨ ਨੂੰ ਮਿਲੇ, ਨਾ ਕਿਸੇ ਨੇ ਮੂੰਹ ਤੇ ਮੁਕਟ ਜੇ ਲਗਾਏ, ਨਾ ਕਿਸੇ ਨੇ ਭੂਤ ਵਾਲੇ ਮੁਕਟ ਜੇ ਲਿੱਤੇ। ਮਤਲਬ ਅਵੇਅਰ ਹੋਏ ਆ ਲੋਕ ਤੇ ਉਹਨਾਂ ਨੂੰ ਪਤਾ ਵੀ ਅਸੀਂ ਚੱਲੇ ਕਿੱਥੇ ਆ। ਤੁਹਾਨੂੰ ਕਿਵੇਂ ਦੀ ਲੱਗੀ ਇਸ ਵਾਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਸੰਗਤ ਦੀ ਆਵਾਜਾਈ, ਉਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਕਿ ਅੱਗੇ ਨਾਲੋਂ ਲੋਕ ਸੂਝਵਾਨ ਹੋਏ ਨੇ, ਸੱਚੇ ਦਿਲੋਂ ਸ਼ਰਧਾ ਦੇ ਨਾਲ ਇੱਥੇ ਪਹੁੰਚਦੇ ਨੇ, ਉਹ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ।